ਮੱਲਣ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਆਗੂ ਸ੍ਰੀ ਮੁਕਤਸਰ ਸਾਹਿਬ।
ਜੀ।
ਇਹ ਜਿਹੜਾ ਮਸਲਾ ਹੈ, ਜੋ SHO Gurdit Singh, ਜਿਹੜਾ ਸਦਰ ਥਾਣਾ ਕੋਟਕਪੂਰਾ ਹੈ, ਇਹ ਜਿਹੜਾ ਬੇਟੀ ਕੋਟ ਸੁਖੀਏ ਦਾ ਮਸਲਾ ਹੈ, ਜਿਹੜਾ ਟਰੈਕਟਰ ਨਿਰਮਲ ਸਿੰਘ ਹਰੀ ਨੇ ਚੋਰੀ ਕਰਕੇ, ਚੋਰੀ ਕਵਾਂਗੇ, ਪਹਿਲਾਂ ਉਹਨਾਂ ਨੇ ਰਿਸ਼ਤੇਦਾਰੀ 'ਚ ਛੱਡਿਆ ਤੇ ਉਸ ਤੋਂ ਬਾਅਦ ਜਦੋਂ ਅਸੀਂ ਆ ਕੇ ਮਿਲਦੇ ਹਾਂ ਪੁਲਿਸ ਰਾਹੀਂ ਤੇ ਪੁਲਿਸ ਉਹਨਾਂ ਨੂੰ ਦੱਸਦੀ ਹੈ ਵੀ ਜਥੇਬੰਦੀ ਕੋਲੇ ਮਸਲਾ ਆ ਗਿਆ। ਉਹ ਰਿਸ਼ਤੇਦਾਰ ਫਿਰ ਡਰਦੇ ਟਰੈਕਟਰ ਉਹਨਾਂ ਦੇ ਘਰੇ ਛੱਡ ਜਾਂਦੇ ਨੇ। ਜਦੋਂ ਟਰੈਕਟਰ ਛੱਡ ਜਾਂਦੇ ਨੇ ਤੇ ਚਾਬੀ ਉਹ ਨਿਰਮਲ ਸਿੰਘ ਹਰਾਂ ਨੂੰ ਫੜਾ ਜਾਂਦੇ ਨੇ ਤੇ ਬਾੜੇ ਦੀ ਚਾਬੀ ਵੀ ਨਿਰਮਲ ਸਿੰਘ ਹਰਾਂ ਨੂੰ ਫੜਾ ਜਾਂਦੇ ਨੇ। ਉਸ ਤੋਂ ਬਾਅਦ ਅਸੀਂ ਗੁਰਦਿੱਤ ਸਿੰਘ SHO ਨਾਲ ਗੱਲ ਕਰਦੇ ਆਂ ਵੀ ਭਾਈ, ਟਰੈਕਟਰ ਹੁਣ ਬੇਟੀ ਨੂੰ ਤੁਸੀਂ ਦਵਾਓ, ਉਹਦਾ ਜਨਰੇਟਰ ਦਵਾਓ। ਤਾਂ ਇਹ ਪਹਿਲਾਂ ਤਾਂ ਤਲਖੀ ਚ ਆਉਂਦੇ ਨੇ ਸਾਡੇ ਆਗੂਆਂ ਦੇ ਨਾਲ, ਉਸ ਤੋਂ ਬਾਅਦ ਸ਼ਾਮ ਨੂੰ ਕੋਟ ਸੁਖੀਏ ਪਿੰਡ ਜਾਂਦੇ ਨੇ ਦੋ ASI ਤੇ ਇੱਕ SHO Gurdit Singh, ਤੇ ਜਾ ਕੇ ਬੇਟੀ ਨੂੰ ਪਹਿਲਾਂ ਤਾਂ ਡਰਾਉਂਦੇ ਨੇ ਵੀ ਇਸ ਤਰ੍ਹਾਂ ਤੇਰੇ ਤੇ ਕਾਰਵਾਈ ਹੋ ਜੂ, ਉਹ ਹੋ ਜੂ, ਤੇ ਇਹੋ ਜਿਹੇ ਕੰਮਾਂ 'ਚ ਪੈਣਾ ਨਹੀਂ ਚਾਹੀਦਾ ਤੈਨੂੰ। ਤੇ ਫੇਰ ਐਂਡ ਤੇ ਜਦੋਂ ਬੇਟੀ ਆਂਹਦੀ ਆ ਵੀ ਮੇਰਾ ਹੱਕ ਆ, ਮੇਰਾ ਟਰੈਕਟਰ ਹੈ, ਮੇਰੇ ਨਾਂ ਹੈ, ਤੇ SHO ਪਤਾ ਕੀ ਬੋਲਦਾ ਹੈ? ਜਿੱਥੇ ਆਪਾਂ ਇਨਸਾਫ ਲਈ ਆਉਂਦੇ ਆ, ਆਂਹਦਾ ਇੱਕ ਚਾਬੀ ਤੂੰ ਬਣਾ ਲਾ ਟਰੈਕਟਰ ਦੀ ਹੋਰ।
ਹੋਰ ਉਲਝਾਇਆ ਗਿਆ।
ਹਾਂ, ਤੇ ਆਂਹਦਾ ਵਾੜੇ ਦੀ ਵੀ ਤੂੰ ਚਾਬੀ ਅੱਡ ਬਣਾ ਲਾ। ਇੱਕ SHO ਹੋ ਕੇ ਇਹੋ ਜਿਹੀਆਂ ਗੱਲਾਂ ਕਰ ਰਿਹਾ। ਉਹ ਆਂਹਦੀ ਮੈਂ ਅੱਡ ਚਾਬੀ ਕਿਉਂ ਬਣਾਵਾਂ, ਮੇਰਾ ਹਿੱਸਾ ਹੈ ਇਹਦੇ ਵਿੱਚ। ਇਹੋ ਜਿਹੀਆਂ ਗੱਲਾਂ ਇਹ ਕਰ ਰਹੇ ਆ। ਤੇ ਮਸਲਾ ਇਹ ਹੈ, ਇਹ ਦੂਜੇ ਨੰਬਰ ਦੀ ਬਜਾਏ ਇੱਕ ਪਹਿਲੇ ਨੰਬਰ ਤੇ ਮਸਲਾ ਆ ਗਿਆ ASI Darshan Singh ਆ ਤੇ SHO Gurdit Singh. ਅਸੀਂ ਤੁਹਾਡੇ ਮਾਧਿਅਮ ਰਾਹੀਂ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਕਹਿੰਦੇ ਆ ਵੀ ਇੱਕ ਆਗੂਆਂ ਨਾਲ ਇਹ ਵਤੀਰਾ ਐਂ ਕਰਦੇ ਆ ਤੇ ਆਮ ਬੱਚਿਆਂ ਦਾ ਕੀ ਹੋਊ? ਇਹਨੂੰ ਇਨਸਾਫ ਦਿਵਾਉਣ ਦੀ ਬਜਾਏ ਇਹਨੂੰ ਡਰਾ ਰਹੇ ਨੇ ਤੇ ਕਹਿ ਰਹੇ ਨੇ ਤੂੰ ਜਾਅਲੀ ਚਾਬੀਆਂ ਬਣਾ ਲਾ। ਤੇ ਇੱਥੇ ਕੀ ਕਰਦੇ ਹੋਣੇ ਆ ਇਹ? ਇਹਨਾਂ ਨੂੰ ਸਸਪੈਂਡ ਕਰਕੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਨਹੀਂ, SHO ਤੇ ASI Darshan Singh ਇਹ ਜਨਤਕ ਮਾਫੀ ਮੰਗਣ। ਇਹ ਅੱਜ ਅਸੀਂ ਸ਼ੁਰੂਆਤ ਕਰ ਚੁੱਕੇ ਇਹਨਾਂ ਦੇ ਖਿਲਾਫ, ਤੇ ਅੱਗੇ ਜੇ ਰਾਹ ਤੇ ਨਾ ਆਏ, ਫਿਰ ਅੱਗੇ ਅਸੀਂ ਦੋਨੇ ਜ਼ਿਲ੍ਹੇ ਵਿਚਾਰ ਕੇ ਅਗਲਾ ਐਕਸ਼ਨ ਕੀ ਲਿਖਣਾ ਹੈ ਤੇ ਇਹਨਾਂ ਦੀ ਧੌਣ ਚੋਂ ਕਿੱਲਾ ਕੱਢ ਕੇ ਰਵਾਂਗੇ। ਇਹ ਇਨਸਾਫ ਬੱਚੀ ਨੂੰ ਦਵਾ ਕੇ ਰਵਾਂਗੇ। ਦੋਨਾਂ ਭਰਾਵਾਂ ਨੇ, ਨਿਰਮਲ ਸਿੰਘ ਹਰਾਂ ਨੇ ਤੇ ਬੇਟੀ ਦੇ ਘਰ ਵਾਲੇ ਨੇ ਜ਼ਮੀਨ ਗਹਿਣੇ ਲਈ ਸੀ। ਉਹ ਕਾਗਜ਼ ਭੇਜਲ ਕੇ, ਜਦੋਂ ਇਹਦੇ ਘਰ ਵਾਲੇ ਦੀ ਡੈਥ ਹੋ ਗਈ, ਨਿਰਮਲ ਸਿੰਘ ਭੇਜਲ ਕੇ ਲੈ ਗਿਆ ਵੀ ਆਹ ਕਾਗਜ਼ ਫੜਾਓ, ਆਪਾਂ ਗਹਿਣੇ ਵਾਲਿਆਂ ਨਾਲ ਗੱਲਬਾਤ ਕਰਨੀ ਹੈ ਤੇ ਆਪਾਂ ਪੈਸੇ ਲੈਣੇ ਆ। ਇਹਨੂੰ ਵੀ ਐਂ ਹੋ ਗਿਆ ਵੀ ਹੁਣ ਮੈਂ ਥੋੜ੍ਹੋਂ ਜਾਊਂ ਗੱਲਬਾਤ ਕਰਨ ਲਈ, ਠੀਕ ਹੈ, ਇਹ ਵੱਡੇ ਬੈਠੇ ਨੇ। ਇਹਨੇ ਕਾਗਜ਼ ਪੇਟੀ ਚੋਂ ਕੱਢ ਕੇ ਦੇ ਤੇ, ਤੇ ਉਹ 8 ਲੱਖ ਰੁਪਈਆ ਇਹ ਜਨਾਬ ਲੈ ਗਏ ਨੇ। ਤੇ ਉਸ ਤੋਂ ਬਾਅਦ ਬਜ਼ੁਰਗਾਂ ਦਾ ਇੱਕ ਸਿੰਗਲ ਖਾਤਾ ਜਿਹੜੇ 420 ਕੀਤਾ, ਸਿੰਗਲ ਖਾਤਾ ਖੜ੍ਹਾ ਕੇ ਉਹਦੇ ਵਿੱਚ ਪੇਮੈਂਟ ਕਰਾ ਕੇ ਜਿਹੜਾ 420 ਦਾ ਪਰਚਾ ਬਣਦਾ ਹੈ, ਤੇ ਉਹਦੇ ਚੋਂ ਪੇਮੈਂਟ ਹੜੱਪ ਕੇ 4 ਲੱਖ ਰੁਪਈਆ, ਨਾ ਇਹਨਾਂ ਨੇ ਉਹ ਦਵਾਇਆ, ਨਾ ਟਰੈਕਟਰ ਦਵਾਇਆ, ਨਾ ਜਨਰੇਟਰ ਦਵਾਇਆ। ਜਿਹੜਾ ਜ਼ਮੀਨ ਦਾ ਮਸਲਾ ਹੈ, 6.5 ਕਿੱਲਿਆਂ ਦਾ ਰਾਜੀਨਾਮਾ ਹੋਇਆ ਹੈ, ਨਾ ਇਹਨਾਂ ਨੇ ਪੁਲਿਸ ਨੇ ਉਹ ਇਨਸਾਫ ਦਵਾਇਆ। ਜਿਹੜੀਆਂ ਬੇਟੀ ਨਾਲ ਹਰਕਤਾਂ ਕੀਤੀਆਂ ਉਹਨਾਂ ਦੇ ਸਹੁਰਾ ਸਾਹਿਬ ਨੇ, ਉਹਦੀਆਂ ਬਕਾਇਦਾ ਵੀਡੀਓ ਆ, ਨਾ ਇਹਨਾਂ ਨੇ ਕੋਈ ਉਹਦਾ ਇਨਸਾਫ ਦਿੱਤਾ ਹੈ। ਜਾਣੀ ਕਿ ਇਹਨਾਂ ਨੇ, ਅਸੀਂ ਕਹਾਂਗੇ, ਇਹ ਇੱਥੋਂ ਦੀ ਜਿਹੜੀ ਪੁਲਿਸ ਹੈ, ਇਹ ਨਾਲ ਮਿਲੀ ਭੁਗਤ ਨਾਲ ਇਹ ਕੰਮ ਕਰਾ ਰਹੀ ਹੈ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ 98 ਦੇ ਘਰੇ ਅੱਡੋ ਅੱਡ ਆ ਜੀ, ਦੋਨੇ ਭਰਾ ਅੱਡੋ ਅੱਡ ਸੀਗੇ, 98 ਦੇ ਅੱਡੋ ਅੱਡ ਹੋਏ ਆ। ਮੇਰਾ ਭਰਾ ਪਹਿਲਾਂ ਕਰੀਚਲ ਵਿਆਹਿਆ ਸੀਗਾ, ਉਹਦੇ ਦੂਜਾ 19 ਚ ਉਹਦੀ ਡੈਥ ਹੋ ਗਈ ਉਹਦੇ ਮੇਰੀ ਭਰਜਾਈ ਦੀ, ਪਹਿਲਾਂ ਵਾਲੀ ਦੀ। ਉਦੋਂ ਬਾਅਦ ਚ ਅਸੀਂ ਘਰੇ ਅੱਡੋ ਅੱਡ ਸੀ, ਮੇਰਾ ਭਰਾ ਇਕੱਲਾ ਸੀ, ਉਹਦੇ ਬੱਚਾ ਬੁੱਚਾ ਕੋਈ ਹੈ ਨਹੀਂਗਾ। ਮੁੜ ਕੇ ਇਹਦੀ ਆਪਦੀ ਮਰਜ਼ੀ ਨਾਲ ਵਿਆਹ ਕਰਾ ਲਿਆ। ਅਸੀਂ ਤਾਂ ਜਾਗਰ ਵੀਰਾ ਗਏ ਆ, ਮਾੜਾ ਮੋੜ ਜਿਹਾ ਗਏ ਆ। ਇਹ ਆ ਕੇ ਉੱਥੇ ਆਪਦਾ ਘਰੇ ਰਹਿਣ ਲੱਗ ਗਏ। ਉਹ ਜਵਾਕ ਮਗਰੋਂ ਆਇਆ, ਅਸੀਂ ਉਹਦਾ ਵਧੀਆ ਯਾਨੀ ਕਿ ਜਵਾਕਾਂ ਨਾਲ ਸਾਡੇ ਕੋਲੇ ਖੇਡਦਾ ਖੁੱਡਦਾ ਰਿਹਾ, ਵਧੀਆ ਹੀ ਚੱਕਦੇ ਉੱਠਦੇ ਸੀ, ਜਿਹੜੀ ਗੱਲ ਹੈ। ਇਹਨਾਂ ਨੇ ਮੁੜ ਕੇ ਆ ਕੇ 2 ਸਾਲ ਇਹ ਵਧੀਆ ਰਹੀ ਹੈ। 2 ਸਾਲਾਂ ਬਾਅਦ ਇਹਨੇ ਆਪਦੇ, ਪਤਾ ਨਹੀਂ ਰੱਬ ਜਾਣੇ ਵੀਡੀਓ ਕਿਵੇਂ ਸਹੀ ਹੈ ਜਾਂ ਗਲਤ ਹੈ, ਉਹ ਰੱਬ ਨੂੰ ਪਤਾ, ਮੈਨੂੰ ਨਹੀਂ ਪਤਾ। ਇਹਨੇ ਬਲੈਕਮੇਲ ਕਰਕੇ ਉਹ ਪੈਲੀ ਪੂਲੀ ਦਾ, ਸਾਡੇ ਬਜ਼ੁਰਗਾਂ ਨਾਲ ਪੈਲੀ ਸੀ, ਉਹ ਧੱਕੇ ਨਾਲ ਵੀ ਨਾ ਕਰਾਓ, ਐਂ ਕਰਾਓ, ਇਹ ਐਂ ਕਰਦੀ ਕੁਰਦੀ ਬਜ਼ੁਰਗ ਗਏ, ਕੁਛ ਜਿਹੜੇ ਬਜ਼ੁਰਗਾਂ ਨੇ ਪੈਲੀ ਸੀਗੀ ਉਹ ਨਛੱਤਰ ਨਾਲ ਕਰਾਤੀ, ਕੁਛ ਜਾਣੀ ਕਿ ਗਾਂਹ ਕਰਾਤੀ। ਮੇਰਾ ਤਾਂ ਪਹਿਲਾਂ ਮੈਂ ਪੈਲੀ ਨਹੀਂ ਨਾ ਕਰਾਈ ਸੀ ਉਹਦੇ 'ਚ। ਤੇ ਮੁੜ ਕੇ ਉਸ ਤੋਂ ਬਾਅਦ 'ਚ ਚੱਲਦਾ ਰਿਹਾ ਕੰਮ ਇਹ। ਇਹਨੇ ਪਿੱਛੇ ਵੀ ਜਾਣੀ ਕਿ ਦੂਜੇ ਵਿਆਹ ਥਾਂ ਇਹ ਆਈ ਹੈ, ਜਿਹੜਾ ਬੱਚਾ ਮਗਰੋਂ ਲੈ ਕੇ ਆਈ, ਉਹ ਮੇਰੇ ਭਰਾ ਨੂੰ ਇਹਨੇ ਗੋਦ ਦਿੱਤਾ। ਗੋਦ ਦੇ ਕੇ 2.5 ਮਹੀਨੇ ਹੋਏ ਆ। ਢਾਈਆਂ ਮਹੀਨਿਆਂ ਬਾਅਦ ਮੇਰਾ ਭਰਾ ਚੰਗਾ ਭਲਾ ਕਣਕ ਬੀਜੀ ਜਾਂਦਾ ਸੀਗਾ, ਸਾਡੇ ਭਾਣਜੇ ਦਾ ਵਿਆਹ ਸੀਗਾ, ਇਹਨੇ ਆਪ ਹੀ ਚੱਕਿਆ ਹੈ, ਆਪ ਹੀ ਚੱਕ ਕੇ ਰਜਿੰਦਰ ਡਾਕਟਰ ਦੇ ਲੈ ਗਈ। ਸਾਨੂੰ ਪਤਾ ਨਹੀਂ, ਇਹ ਤਾਂ ਵਿਆਹ 'ਚ ਰੁੱਝੇ ਆ। ਉੱਥੋਂ ਰਜਿੰਦਰ ਡਾਕਟਰ ਤੋਂ ਤੜਕੇ ਮੈਨੂੰ ਪਤਾ ਲੱਗਾ, ਮੈਂ ਕਸਟਾ ਹਸਪਤਾਲ 'ਚ ਦਾਖਲ ਕਰਾਇਆ। ਉੱਥੇ ਪੰਜਾਂ ਦੋ ਤਿੰਨ ਵਾਰੀ ਪਤਾ ਲੈਣ ਗਏ ਅਸੀਂ। ਜਦੋਂ ਉਹਦੀ ਡੈਥ ਹੋ ਗਈ, ਸਾਨੂੰ ਦੱਸਿਆ ਨਹੀਂਗਾ। ਮੇਰੇ ਪਿਓ ਨੂੰ ਡਰਾਇਆ ਧਮਕਾਇਆ ਇਹਨੇ ਵੀ ਆਹ ਵੀਡੀਓ ਆ ਮੇਰੇ ਕੋਲੇ। ਇਹ ਬੱਸ ਤੇ ਚੜ੍ਹ ਕੇ ਗਿਆ ਘਰੇ, ਮੈਂ ਗੱਡੀ ਕੱਢੀ ਬੈਠਾ। ਮੁੜ ਕੇ ਇਹਨੇ, ਮੈਂ ਪੋਸਟਮਾਰਟਮ ਕਰਾਉਂਦਾ ਸੀਗਾ ਜੀ, ਮੇਰਾ ਪਿਓ ਆਂਹਦਾ ਕਿਉਂ ਮਿੱਟੀ ਰੋਲਦਾ, ਇਹਨੂੰ ਡਰਾਇਆ ਧਮਕਾਇਆ ਆਹ ਵੀਡੀਓ ਤੇ। ਮੇਰਾ ਤਾਂ ਭਰਾ ਵੀ ਰੋਲਤਾ ਜੀ ਇਹਨੇ। ਤੇ ਜ਼ਮੀਨ ਆ ਜਿਹੜੀ ਸਾਡੀ, ਉਹ ਆਪ ਹੀ ਠੇਕੇ ਦਿੰਦੀ ਆ, ਆਪ ਹੀ ਵਾਹੁੰਦੀ ਹੈ। ਮੇਰੇ ਤੇ ਐਵੇਂ ਇਲਜ਼ਾਮ ਲਾਉਂਦੀ ਹੈ ਯਾਰ ਵਾਰ ਵਾਰ। ਮੈਂ ਕਿੱਥੇ, ਮੈਂ ਤਾਂ ਡਰਾਉਣਾ ਕਾਹਦਾ, ਮੈਨੂੰ ਤਾਂ ਪਤਾ ਨਹੀਂ ਮੇਰੀਆਂ ਵੀਡੀਓ ਬਣੀ ਜਾਂਦੀਆਂ। ਮੈਂ ਤਾਂ ਆਪਦੇ ਘਰੇ ਇਕੱਲਾ ਹਾਂ, ਮੈਂ ਤਾਂ ਕਈ ਵਾਰ ਚੱਕ ਕੇ ਤੁਰਿਆ ਫਿਰਾਂ, ਮੈਂ ਕਦੋਂ ਡਰਾਉਣਾ ਇਹਨੂੰ? ਇਹਨੇ ਕਿਹੜਾ ਮੇਰਾ ਇੱਕ ਹਿੱਸਾ ਖਾਣਾ ਹੈ ਮੇਰਾ ਇਹਦੇ ਨਾਲ? ਮੈਂ ਤਾਂ ਕੰਧ ਵੀ ਉੱਚੀ ਕਰੀ ਜਾਂਦਾ ਕੱਲ੍ਹ ਦਾ। ਇਹ ਤਾਂ ਮੇਰੇ ਕੋਲੇ ਕੈਮਰਾ। ਜ਼ਮੀਨ ਇਹ ਠੇਕੇ ਦੇ ਦੇਈ ਬੈਠੀ ਹੈ, ਸਾਨੂੰ ਕੁਝ ਆਪ ਹੀ ਠੇਕੇ ਦਿੱਤੀ ਹੈ। ਸਾਡੇ ਬਜ਼ੁਰਗਾਂ ਦੇ ਜਿਹੜੇ ਸੰਦ ਸੀਗੇ ਮਾਈ ਦੇ, ਸਾਡੇ ਭਰਾ ਦੇ, ਉਹਦੇ ਪਹਿਲਾਂ ਦੀ ਗੱਡੀ ਉਹਨੂੰ ਜਾਇਜ਼ ਦਿੱਤੀ, 97 ਚ ਉਹਦਾ ਵਿਆਹ ਹੋਇਆ, ਮਰੂਤੀ ਗੱਡੀ ਦਿੱਤੀ ਡਾਕਟਰ ਦੀ। ਮੁੜ ਕਿਹੜੇ ਬਜ਼ੁਰਗਾਂ ਨੇ ਲਈ, ਉਹ ਮੇਰੇ ਦੇ ਨਾਂ ਨੂੰ ਕਰਾ ਲੈਂਦਾ ਸੀਗਾ। ਮੈਨੂੰ ਤਾਂ ਘਰੋਂ ਵੀ ਹਿੱਸਾ ਹੀ ਨਹੀਂ ਲਿਆ ਮੈਂ ਤਾਂ ਸੰਦਾਂ ਚੋਂ। ਮੇਰਾ ਤਾਂ ਆਪਦਾ ਸੰਦ ਆ, 98 ਦੇ ਮੈਂ ਅੱਡੋ ਅੱਡ ਆ, ਅਸੀਂ ਤਾਂ ਅੱਡੋ ਅੱਡ ਰਹਿੰਦੇ ਆ। ਇਹ ਤਾਂ ਮੇਰੇ ਭਰਾ ਨੂੰ ਵੀ 2 ਸਾਲ ਪਹਿਲਾਂ ਬੋਲਣੋਂ ਹਟਾਤਾ ਇਹਨੇ। ਹਾਂਜੀ।
ਤਾਂ ਪਿੰਡ ਮੇਰਾ ਕੋਟ ਸੁਖੀਆ, ਪੇਕਾ ਦੋਦਾ ਪਰਿਵਾਰ, ਦੋਦੇ ਆ।
ਅੱਛਾ, ਕੀ
ਪੇਕੇ ਦੀ ਡੈਥ ਨੂੰ 7-8 ਮੰਥ ਹੋ ਗਏ। ਉਦੋਂ ਬਾਅਦ ਮੇਰੇ ਸਹੁਰੇ ਪਰਿਵਾਰ ਨੇ ਮੇਰੇ ਤੇ ਅਤਿਆਚਾਰ ਕਰਨੇ ਸ਼ੁਰੂ ਕਰਤੇ। ਸਹੁਰਾ ਪਹਿਲਾਂ ਵੀ ਮੇਰਾ ਘਟੀਆ ਹਰਕਤਾਂ ਹੀ ਕਰਦਾ ਸੀਗਾ, ਪਰ ਉਦੋਂ ਬਾਅਦ ਜਦੋਂ ਉਹਨਾਂ ਦੀ ਮੌਤ ਹੀ ਹੋ ਗਈ, ਉਦੋਂ ਬਾਅਦ ਉਹ ਜ਼ਿਆਦਾ ਵੱਧ ਗਏ, ਕਿਸੇ ਦਾ ਡਰ ਨਹੀਂ ਰਿਹਾ। ਉਹਨਾਂ ਤੇ ਮੈਂ ਦਰਖਾਸਤ ਦਿੱਤੀ ਸੀਗੀ, 3 ਮਹੀਨੇ ਹੋ ਗਏ। 3 ਮਹੀਨਿਆਂ ਚੋਂ ਮੇਰੇ ਸਹੁਰੇ ਤੇ FIR ਦਰਜ ਹੋਈ ਅਸ਼ਲੀਲ ਹਰਕਤਾਂ ਕਰਨ ਦੀ।
ਪਰ ਉਹਨਾਂ ਦੀ ਇਹਨਾਂ ਨੇ ਪੁਲਿਸ ਨੇ ਨਾਲ ਰਲ ਕੇ ਉਹਨਾਂ ਦੀ ਜ਼ਮਾਨਤ ਕਰਾਤੀ, ਜਿਹੜੇ ਕਾਨੂੰਨਾਂ 'ਚ ਵੀ ਹੈ ਨਹੀਂ ਸੀਗਾ ਵੀ ਅਸ਼ਲੀਲ ਹਰਕਤਾਂ ਤੇ ਇਹਨਾਂ ਨੂੰ ਜ਼ਮਾਨਤ ਮਿਲੂਗੀ। ਫਿਰ ਮੇਰੇ ਜੇਠ ਤੇ ਵੀ ਦਰਖਾਸਤ ਸੀਗੀ, ਉਹਨੇ ਜੋ ਵੀ ਮੇਰੀ ਜਗ੍ਹਾ ਸੀਗੀ, ਮੇਰੇ ਸੰਦ ਸੀਗੇ ਸਾਰੇ ਵਾਹੀ ਕਰਨ ਵਾਲੇ ਤੇ ਜ਼ਮੀਨ ਸੀਗੀ 2 ਕਿੱਲੇ ਗਹਿਣੇ ਲਈ ਮੇਰੇ ਘਰ ਵਾਲੇ ਨੇ ਤੇ ਮੇਰੇ ਜੇਠ ਨੇ ਸਾਂਝੀ। ਉਹ ਗਹਿਣੇ ਦੇ ਪੈਸੇ ਮੇਰਾ ਜੇਠ ਹੀ ਇਕੱਲਾ ਲੈ ਗਿਆ। ਮੇਰੇ ਤੋਂ ਘਰੇ ਇਹ ਕਹਿ ਕੇ ਕਾਗਜ਼ ਲੈ ਗਏ ਵੀ ਅਸੀਂ ਤਰੀਕ ਦੇਖਣੀ ਆ, ਕਿੰਨਾ ਕੁ ਟਾਈਮ ਰਹਿੰਦਾ। ਇਹ ਤਰੀਕ ਦੇਖਣ ਦੇ ਬਹਾਨੇ ਲਿਜਾ ਕੇ ਸਾਰਾ 8 ਲੱਖ ਰੁਪਈਆ ਲੈ ਲਿਆ। ਜਦੋਂ ਮੈਂ ਮੰਗਿਆ ਤੇ ਮੈਨੂੰ ਧਮਕੀਆਂ ਦੇਣ ਲੱਗ ਗਏ। ਹਸਬੈਂਡ ਦੀ ਮੌਤ, ਪਤੀ ਦੀ ਮੌਤ ਤੋਂ ਬਾਅਦ ਇਹਨਾਂ ਨੇ ਕੋਠੇ ਤੇ ਚੜ੍ਹ ਕੇ ਰਿਵਾਲਵਰ ਚੱਕ ਕੇ ਸਾਨੂੰ ਮਾਂ ਪੁੱਤਾਂ ਨੂੰ ਘਰੋਂ ਕੱਢਦੇ ਆ ਨਾ, ਜਾਨੋਂ ਮਾਰਨ ਦੀਆਂ। ਤਾਂ ਇਹਦੇ ਵਿਰੁੱਧ ਮੈਂ ਆ ਕੇ ਤੇ ਪ੍ਰਸ਼ਾਸਨ ਨੂੰ ਕਿਹਾ ਵੀ ਮੇਰੇ ਨਾਲ ਇੰਨਾ ਧੱਕਾ ਹੁੰਦਾ ਹਨਾ। ਫਿਰ ਮੇਰਾ ਜੇਠ ਕਹਿੰਦਾ ਜਿੱਥੇ ਮਰਜ਼ੀ ਦਰਖਾਸਤਾਂ ਦੇ ਦੇ, ਪੁਲਿਸ ਤਾਂ ਸਾਡੇ ਹੱਥ 'ਚ ਆ। ਮੇਰੇ ਕੋਲੇ ਵੀਡੀਓ ਪ੍ਰੂਫ ਸਾਰੇ ਹੈਗੇ ਆ। ਕਹਿੰਦਾ ਮੇਰੀ 50-50 ਲੱਖ 'ਚ ਪੁਲਿਸ ਖਰੀਦੀ ਵੀ ਆ। ਹੁਣ ਮੈਨੂੰ 3 ਮਹੀਨੇ ਹੋ ਗਏ ਆ। ਪਹਿਲਾਂ ਐਸਐਚਓ ਚਮਕੌਰ ਕੋਲੇ ਸੀ ਦਰਖਾਸਤ ਦਿੱਤੀ, ਉਦੋਂ ਬਾਅਦ ਇਹਨਾਂ ਨੇ ਰਾਜੀਨਾਮਾ ਕੀਤਾ ਵੀ ਅਸੀਂ ਕੁੜੀ ਦਾ ਸਾਰਾ ਹੱਕ ਛੱਡਾਂਗੇ, ਪਰ ਇਹ ਉਹ ਗੱਲ ਤੋਂ ਵੀ ਪਿੰਡ ਜਾ ਕੇ ਮੁੱਕਰ ਗਏ। ਉਦੋਂ ਬਾਅਦ ਮੈਂ ਦਰਖਾਸਤ ਦਿੱਤੀ ਐਸਐਸਪੀ ਦਫ਼ਤਰ, ਉੱਥੇ ਸਾਰੀ ਛਾਣਬੀਨ ਸਬ ਇੰਸਪੈਕਟਰ ਹਰਜਿੰਦਰ ਮੈਡਮ ਉਹਨਾਂ ਨੇ ਕੀਤੀ। ਉਹਨਾਂ ਕੋਲੇ ਵੀ ਇਹ ਸਾਰਾ ਕੁਝ ਮੰਨ ਪਏ ਮੇਰਾ ਜੇਠ ਤੇ ਮੇਰਾ ਸਹੁਰਾ ਵੀ ਅਸੀਂ ਜਿੰਨਾ ਕੁੜੀ ਦਾ ਹੱਕ ਬਣਦਾ ਦੇ ਦਾਂਗੇ। ਜਦੋਂ ਐਂਡ ਤੇ ਰਾਜੀਨਾਮੇ ਤੇ ਇਹਨਾਂ ਨੇ ਸਾਈਨ ਕਰਨੇ ਸੀ, ਫਿਰ ਇਹ ਉੱਥੋਂ ਮੇਰਾ ਜੇਠ ਭੱਜ ਗਿਆ। ਫਿਰ ਇਹਨੇ ਜਾ ਕੇ ਸਾਰੀ ਦਰਖਾਸਤ ਉਹ ਡੀਐਸਪੀ ਸੰਜੀਵ ਕੁਮਾਰ ਉਹਨਾਂ ਅੱਗੇ ਰੱਖਤੀ, ਪਰ ਉਹਨਾਂ ਨੇ ਮੇਰਾ ਕੋਈ ਪੱਖ ਵੀ ਨਹੀਂ ਸੁਣਿਆ। ਪਤਾ ਨਹੀਂ ਇਹਨਾਂ ਨੇ ਉਹਨਾਂ ਨੂੰ ਸਿਫਾਰਿਸ਼ ਲਾਈ ਜਾਂ ਪੈਸੇ ਦਿੱਤੇ, ਮੈਨੂੰ ਨਹੀਂ ਪਤਾ, ਪਰ ਉਹਨਾਂ ਨੇ ਮੇਰੇ ਬਿਨਾਂ ਪ੍ਰੂਫ ਦੇਖੇ ਮੈਨੂੰ ਕਿਹਾ ਜੇ ਤੂੰ ਇਹਨਾਂ ਤੇ ਕਾਰਵਾਈ ਕਰਾਉਣੀ ਆ ਆਪਦੇ ਜੇਠ ਤੇ, ਫਿਰ ਅਸੀਂ ਆਂਦਾ ਤੇਰਾ ਤੇ ਤੇਰੇ ਭਰਾ ਤੇ ਪਰਚਾ ਕੱਟ, ਜੇ ਤੂੰ ਇਹਨਾਂ ਤੇ ਕਾਰਵਾਈ ਕਰਾਉਣੀ ਆ। ਮੇਰਾ ਇਨਸਾਫ ਮਿਲਣਾ ਚਾਹੀਦਾ, ਜਿੰਨਾ ਮੇਰਾ ਇੱਥੇ ਹੱਕ ਬਣਦਾ ਮੇਰਾ ਹੱਕ ਦੇਣ। ਜੋ ਇਹ ਮੇਰੀ ਜਗ੍ਹਾ, ਮੇਰੇ ਸਾਧਨ, ਮੇਰੇ 4 ਲੱਖ ਰੁਪਈਆ ਇਹਨਾਂ ਦੇ ਕਬਜ਼ੇ 'ਚ ਆ, ਉਹ ਮੈਨੂੰ ਦਿੱਤਾ ਜਾਵੇ। ਤੇ ਜੋ ਇਹ ਮੇਰੇ ਨਾਲ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਆ ਜਾਂ ਘਟੀਆ ਹਰਕਤਾਂ ਕਰਦੇ, ਉਹ ਇਹਨਾਂ ਨੂੰ ਸਜ਼ਾ ਮਿਲੇ ਇਹ ਚੀਜ਼ਾਂ ਦੀ।
ਇਹ ਨਾ ਇੱਕ ਕੋਟ ਸੁਖੀਆ ਤੋਂ ਲੇਡੀਜ਼ ਵੱਲੋਂ ਕੰਪਲੇਂਟ ਸੀਗੀ, ਉਸ ਕੰਪਲੇਂਟ ਦੇ ਆਧਾਰ ਤੇ ਇੱਕ ਇਨਕੁਆਇਰੀ ਤੇ ਪਰਚਾ ਦਰਜ ਹੋ ਗਿਆ ਸੀ ਇਹਦੇ ਸਹੁਰੇ ਤੇ ਜੀ, ਜਿਹਦੀ ਅਰੈਸਟ ਵੀ ਪੈ ਚੁੱਕੀ ਆ ਤੇ ਜਲਦੀ ਅਸੀਂ ਚਲਾਨ ਟੂ ਕੋਰਟ ਕਰਾ ਦਾਂਗੇ। ਇੱਕ ਇਹਦੀ ਲੇਡੀਜ਼ ਦੀ ਕੰਪਲੇਂਟ ਸੀ ਆਪਦੇ ਜੇਠ ਦੇ ਖਿਲਾਫ ਜੀ, ਉਹ ਜੇਠ ਦਾ ਹੀ ਅਸੀਂ 751 ਕਰਾਤੀ ਆ ਤੇ ਇੱਕ ਉਹਦਾ ਅਸਲੇ ਦਾ ਜਮ੍ਹਾਂ ਕਰ ਲਿਆ ਤੇ ਅਸਲੇ ਦਾ ਕੈਂਸਲੇਸ਼ਨ ਦਾ ਵੀ ਬਕਾਇਦਾ ਲਿਖ ਕੇ ਭੇਜਤਾ ਹੈਗਾ। ਉਸ ਤੋਂ ਇਲਾਵਾ ਲੇਡੀਜ਼ ਦਾ ਸਾਡੇ ਪ੍ਰਤੀ ਹੈਗਾ ਵੀ ਜ਼ਮੀਨ ਦੀ ਵੰਡ ਦਾ, ਵੀ ਜ਼ਮੀਨ ਮੈਨੂੰ ਵੰਡ ਕਰਾ ਕੇ ਦਿੱਤੀ ਜਾਵੇ। ਹੁਣ ਜ਼ਮੀਨ ਦੀ ਵੰਡ ਦਾ ਜੀ ਤੁਹਾਨੂੰ ਵੀ ਪਤਾ ਜ਼ਮੀਨ ਦੀ ਵੰਡ ਹੈਗਾ ਸਿਵਲ ਪ੍ਰਸ਼ਾਸਨ ਦਾ ਮੈਟਰ, ਉਸ ਤੇ ਆਪਦੀ ਕਾਰਵਾਈ ਕਰ ਸਕਦੇ ਆ। ਪੁਲਿਸ ਦੇ ਕਰਨ ਯੋਗ ਜੋ ਕਾਰਵਾਈ ਸੀਗੀ ਉਹ ਕੰਪਲੀਟ ਹੋ ਚੁੱਕੀ ਹੈ।